ਅਕਾਲ ਤਖਤ ਸਾਹਿਬ ਗਏ, ਸ਼੍ਰੋਮਣੀ ਅਕਾਲੀ ਦਲ ਗਈ ਤੇ ਉੱਥੇ ਬੀਬੀ ਜਗੀਰ ਕੌਰ ਦਾ ਧੜਾ ਵੀ ਗਿਆ, ਮਾਫੀ ਮੰਗ ਕੇ ਆਏ ਨੇ।
ਬੀਬੀ ਜਗੀਰ ਕੌਰ ਕਾਹਦੀ ਕਾਹਦੀ ਮਾਫੀ ਮੰਗੂਗੀ? ਪਹਿਲਾਂ ਬੀਬੀ ਜਗੀਰ ਕੌਰ ਉਸ ਚੀਜ਼ ਦੀ ਮਾਫੀ ਮੰਗੇ ਵੀ ਮੈਂ ਆਪਦੀ ਦਾੜ੍ਹੀ ਕਟਾਉਂਦੀ ਹਾਂ, ਵੀ ਮੈਂ ਪਾਰਲਰ ਜਾਂਦੀ ਹਾਂ। ਬੀਬੀ ਜਗੀਰ ਕੌਰ ਇਹੋ ਜਿਹੀ ਕੁੱਤੀ ਜਨਾਨੀ ਹੈ ਜਿਹਨੇ ਜਨਾਨੀ ਦੇ ਹੁੰਦੇ ਹੋਏ ਆਪਦੀ ਧੀ ਤੇ ਜ਼ੁਲਮ ਕੀਤਾ। ਠੀਕ ਹੈ, ਇਹ ਆਪ ਭੁੱਲ ਗਈ ਵੀ ਇਹਦਾ ਆਪਦਾ ਕਿਰਦਾਰ ਕੀ ਹੈ। ਹੈਂ, ਆਪ ਤਾਂ ਸਿੱਖੀ 'ਚ ਕਦੇ ਪੂਰੀ ਨਹੀਂ ਉਤਰੀ। ਜੇ ਇਹਦੀ ਧੀ ਲਵ ਮੈਰਿਜ ਕਰਾਉਂਦੀ ਹੈ ਤਾਂ ਉਹਨੂੰ ਇਹ ਮਰਵਾ ਦਿੰਦੀ ਹੈ। ਕੁੜੀ ਮਾਰਨ ਨਾਲ ਤਾਂ ਸਾਡਾ ਕੋਈ ਸਿੱਖਾਂ ਦਾ ਰਿਸ਼ਤਾ ਹੀ ਨਹੀਂ ਹੈਗਾ। ਠੀਕ ਹੈ, ਅਸੀਂ ਤਾਂ ਉਹਨੂੰ ਮੁੱਢੋਂ ਨਕਾਰਦੇ ਹਾਂ, ਚਾਹੇ ਮੇਰੇ ਸਾਹਮਣੇ ਖੜੀ ਹੋਵੇ, ਉਹਦੇ ਸਾਹਮਣੇ ਮੂੰਹ ਤੇ ਮੈਂ ਕਹੂੰਗੀ ਵੀ ਤੂੰ ਕੁੜੀ ਮਾਰ। ਠੀਕ ਹੈ, ਅੱਜ ਉਹ ਸਾਡੇ ਤੇ ਰਾਜ ਕਰਨਾ ਚਾਹੁੰਦੀ ਹੈ, ਅੱਜ ਉਹ ਵਾਗਡੋਰ ਸਾਂਭਣਾ ਚਾਹੁੰਦੀ ਹੈ, ਅੱਜ ਉਹ ਜਨਾਨੀ ਕਹਿੰਦੀ ਹੈ ਵੀ ਹਾਂ ਮੈਂ ਅਕਾਲੀ ਦਲ ਨੂੰ ਬਚਾਉਣਾ। ਠੀਕ ਹੈ, ਜਿਹੜੀ ਖੁਦ ਨੇ ਗੁਰੂ ਸਾਹਿਬ ਦੇ ਮਤਲਬ ਜਿਹੜੇ ਸਿਧਾਂਤ ਨੇ ਉਹਨਾਂ ਤੇ ਪਹਿਰਾ ਦੇ ਸਕੀ, ਉਹ ਅਕਾਲੀ ਦਲ ਨੂੰ ਕਿਵੇਂ ਬਚਾ ਲੂਗੀ? ਠੀਕ ਹੈ, ਉਹ ਬਿਲਕੁਲ ਨਹੀਂ, ਜਗੀਰ ਕੌਰ ਦੀ ਬਿਲਕੁਲ ਵੱਡੀ ਗਲਤੀ ਆ ਇਹ। ਠੀਕ ਹੈ, ਇਹ ਮਾਫੀ ਯੋਗ ਹੈ ਹੀ ਨਹੀਂ। ਜੇ ਕਿਤੇ ਅਕਾਲੀ ਫੂਲਾ ਸਿੰਘ ਵਰਗੇ ਹੁੰਦੇ ਤਾਂ ਇਹਦੀ ਧੌਣ ਲਾਹੁੰਦੇ। ਠੀਕ ਹੈ, ਨਾ ਧਾਮੀ 'ਚ ਹਿੰਮਤ ਆ, ਨਾ ਆਪਣਾ ਜਥੇਦਾਰ ਰਘਬੀਰ ਸਿੰਘ ਦੇ ਵਿੱਚ ਹਿੰਮਤ ਆ ਵੀ ਇਹਨਾਂ ਦੇ ਮੂੰਹ ਤੇ ਛਿੱਤਰ ਮਾਰੇ। ਠੀਕ ਹੈ, ਇਹ ਤਾਂ ਆਪ ਇਹਨਾਂ ਦੇ ਗੋਲੇ ਬਣੇ ਹੋਏ ਨੇ, ਇਹ ਤਾਂ ਆਪ ਹੱਥ ਜੋੜ ਕੇ ਖੜਦੇ ਨੇ। ਜਿੱਥੇ ਮਹਾਰਾਜਾ ਰਣਜੀਤ ਸਿੰਘ ਜਦੋਂ ਆਉਂਦਾ ਸੀ, ਜਦੋਂ ਪੁੱਛਦਾ ਸੀ, ਹਾਂ ਵੀ ਪੰਜਾਬ ਦੇ ਰਾਜਿਆ ਕਿਵੇਂ ਆਇਆ, ਠੀਕ ਹੈ, ਉਦੋਂ ਕਹਿੰਦਾ ਸੀ ਅਕਾਲੀ ਜੀ ਤੁਹਾਡੇ ਦਰਸ਼ਨਾਂ ਲਈ ਆਇਆ। ਉਹ ਸੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਪੰਜਾਬ ਦਾ ਰਾਜਾ ਸੀਗਾ। ਆ ਹੁਣ ਤਾਂ ਪੰਜਾਬ ਸੂਬੇ ਤੋਂ ਇਹਨਾਂ ਨੇ ਸੂਬੀ ਬਣਾਤੀ ਆ ਨਾ, ਠੀਕ ਹੈ, ਉਦੋਂ ਵਿਸ਼ਾਲ ਪੰਜਾਬ ਦਾ ਰਾਜਾ ਸੀਗਾ ਉਹ। ਉਹ ਵੀ ਹੱਥ ਜੋੜ ਕੇ ਮਤਲਬ ਸਾਡੇ ਪ੍ਰਧਾਨਾਂ ਦੇ ਮੂਹਰੇ ਖੜਦਾ ਹੁੰਦਾ ਸੀਗਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਦੇ ਮੂਹਰੇ ਖੜਦਾ ਹੁੰਦਾ ਸੀਗਾ। ਇਹ ਤਾਂ ਲੋਕ ਇਹਨਾਂ ਨੇ ਤਾਂ ਕੁੱਤੇ ਬਣਾਏ ਪਏ ਨੇ ਸਾਡੇ ਪ੍ਰਧਾਨ। ਹਾਂ, ਇਹ ਤਾਂ ਪ੍ਰਧਾਨਾਂ ਨੂੰ ਪ੍ਰਧਾਨਗੀ ਕਰਨ ਹੀ ਨਹੀਂ ਦੇ ਰਹੇ। ਇਹ ਤਾਂ ਤੁਸੀਂ ਦੇਖਿਆ ਸੀਗਾ ਪਿੱਛੇ ਜੇ ਪਹਿਲਾਂ ਇੱਕ ਧੁੰਮਾ ਸੁਖਬੀਰ ਬਾਦਲ ਦੇ ਪੈਰਾਂ ਦੇ ਵਿੱਚ ਬੈਠਾ ਸੀਗਾ। ਠੀਕ ਆ, ਇਹ ਕਿਹੜੇ ਅਕਾਲੀ ਦਲ ਦੀਆਂ ਗੱਲਾਂ ਕਰਦੇ ਨੇ? ਇਹ ਸਿਰਫ ਇੱਕ ਵਪਾਰਕ ਪਾਰਟੀ ਬਣ ਕੇ ਰਹਿ ਗਈ ਹੈ, ਇਹ ਸਿਰਫ ਇੱਕ ਪੈਸਾ ਬਣਾਉਣ ਵਾਲੀ ਪਾਰਟੀ ਬਣ ਕੇ ਰਹਿ ਗਈ ਹੈ, ਜ਼ੁਲਮ ਕਰਨ ਵਾਲੀ ਪਾਰਟੀ ਬਣ ਕੇ ਰਹਿ ਗਈ ਹੈ। ਅਕਾਲੀ ਦਲ ਨੇ ਖੁਦ ਮੇਰੇ ਤੇ ਜ਼ੁਲਮ ਕੀਤੇ ਨੇ।
ਤੁਸੀਂ ਕਿਹਾ ਕਿ ਬੀਬੀ ਜਗੀਰ ਕੌਰ ਪਾਰਲਰ ਜਾਂਦੇ ਨੇ, ਆਪਣੀ ਦਾੜ੍ਹੀ ਕਟਵਾਉਂਦੇ ਨੇ, ਫਿਰ ਕੀ ਇਹ ਸਿੱਖੀ ਦਾ ਦਿਖਾਵਾ ਕੀਤਾ ਜਾ ਰਿਹਾ?
ਬਿਲਕੁਲ ਸਿੱਖੀ ਦਾ ਦਿਖਾਵਾ ਕਰ ਰਹੇ ਨੇ। ਜਿਹੜੇ ਮਤਲਬ ਇਹ ਨਾਲ ਖੜੇ ਨੇ ਨਾ, ਹੁਣ ਅਲੱਗ ਖੜੇ ਨੇ, ਅਲੱਗ ਹੋ ਕੇ ਖੜੇ ਨੇ। ਠੀਕ ਹੈ, ਮੈਂ ਮੰਨਦੀ ਹਾਂ ਮੈਂ ਅੰਮ੍ਰਿਤ ਨਹੀਂ ਛਕਿਆ ਵਾ, ਪਰ ਤੁਸੀਂ ਦੇਖਿਆ ਕਦੇ ਮੇਰੇ ਮੇਕਅਪ ਕੀਤਾ ਦੇਖਿਆ ਤੁਸੀਂ? ਤੁਸੀਂ ਮੇਰੇ ਨਾਲ ਇੰਨੀਆਂ Interview ਕੀਤੀਆਂ ਨੇ, ਕਦੇ ਮੇਕਅਪ ਕੀਤਾ ਦੇਖਿਆ? ਅਸੀਂ ਕਿਤੇ ਨਾ ਕਿਤੇ ਫਿਰ ਵੀ ਸਹੀ ਹਾਂ, ਅਸੀਂ ਕਿਤੇ ਨਾ ਕਿਤੇ ਫਿਰ ਵੀ ਸੱਚੇ ਖੜੇ ਹਾਂ। ਠੀਕ ਹੈ, ਪਰ ਇਹ ਤਾਂ ਮੈਂ ਹੈਰਾਨ ਆ ਇਹਨਾਂ ਦੇ ਕਰਤੂਤਾਂ। ਸੁੱਚਾ ਸਿੰਘ ਲੰਗਾਹ ਵਰਗਿਆਂ ਦੇ Video ਆ ਗਈਆਂ ਨੇ, ਕਿੰਨੇ ਲੋਕਾਂ ਦੀਆਂ Video ਆ ਗਈਆਂ ਨੇ, ਠੀਕ ਹੈ ਨਾ, ਜਿਨ੍ਹਾਂ ਦੇ ਘਰ ਜਨਾਨੀਆਂ ਹੁੰਦੇ ਹੋਏ ਬਾਹਰ ਇਹ ਵਿਭਚਾਰਤਾ ਕਰਦੇ ਨੇ। ਠੀਕ ਹੈ, ਜਿਹਦੇ ਸਿਰ ਤੇ ਆਦਮੀ ਨਹੀਂ ਹੈਗਾ, ਜਿਹਦੇ ਸਿਰ ਮੰਨ ਕੇ ਚੱਲੋ ਜਿਹਦੇ ਕੋਲ ਜਨਾਨੀ ਨਹੀਂ ਹੈਗੀ, ਉਹ ਤਾਂ ਕਿਤੇ ਬਾਹਰ ਜਾਵੇ ਹੀ ਜਾਵੇ। ਇਹ ਸਾਰਾ ਕੁਝ ਹੁੰਦੇ ਹੋਏ ਸੌ ਸੌ ਥਾਂ ਗੂੰ ਖਾਂਦੇ ਨੇ। ਠੀਕ ਹੈ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਵੀ ਇਹ ਹੁਣ ਸਾਡੇ ਅਕਾਲੀ ਦਲ ਦੀ ਇਹ ਪ੍ਰਧਾਨਗੀ ਕਰਨਗੇ, ਅਕਾਲੀ ਦਲ ਨੂੰ ਇਹ ਬਚਾਉਣ ਦੀ ਗੱਲਾਂ ਕਰਦੇ ਨੇ। ਠੀਕ ਹੈ, ਪਹਿਲਾਂ ਇਹ ਆਪਦਾ ਕਿਰਦਾਰ ਸਵਾਰਨ। ਠੀਕ ਹੈ, ਮੇਰੇ ਕੋਲ ਇਹੋ ਜਿਹਾ ਕੁਛ ਪਿਆ ਜਿਹੜੇ ਹੁਣ ਵੀ ਮਤਲਬ ਇਹ ਡਰਾਮਾ ਕਰਦੇ ਨੇ ਨਾ, ਇਹਨਾਂ ਦਾ ਇਹੋ ਜਿਹਾ ਕੁਛ ਪਿਆ ਵੀ ਮੇਰੇ ਸਾਹਮਣੇ ਖੜ੍ਹ ਕੇ ਇੱਕ ਵਾਰ ਗੱਲ ਨਹੀਂ ਇਹ ਕਰ ਸਕਦੇ ਲੋਕ।
ਠੀਕ ਹੈ ਨਾ? ਤੇ ਇਹਨਾਂ ਲੋਕਾਂ ਦਾ ਕੰਮ ਕੀ ਸੀਗਾ? ਨੌਜਵਾਨ ਬੱਚੀਆਂ ਜਿਨ੍ਹਾਂ ਤੇ ਦੇਖਣਾ ਵੀ ਥੋੜ੍ਹਾ ਜਿਹਾ ਸਹੁਰਿਆਂ ਨਾਲ ਕੋਈ ਲੜਾਈ ਹੋਈ ਵੀ ਹੈ, ਸਹੁਰੇ ਨੂੰ ਕਹਿ ਕੇ ਕਿ ਚੱਕ ਥੱਲ ਕਰ ਕਰਕੇ ਉਹਨੂੰ ਖਤਮ ਕਰਵਾਉਣਾ ਜਨਾਨੀ ਨੂੰ ਵੀ ਸਾਡੇ ਪੈਰਾਂ 'ਚ ਡਿੱਗ, ਠੀਕ ਹੈ। ਇਹ ਲੋਕ ਰਾਜਯੋਗ ਭਗਦੇ ਨੇ, ਇਹਨਾਂ ਨੂੰ ਤਾਂ ਮੇਰੇ ਵਰਗਿਆਂ ਤੋਂ ਦਰਸੀਸਾਂ ਨੇ ਖਾ ਲਿਆ, ਠੀਕ ਹੈ। ਮੇਰਾ ਇਹਨਾਂ ਨੇ ਦੋ ਵਾਰ ਪਰਿਵਾਰ ਅਕਾਲੀ ਦਲ ਨੇ ਤਬਾਹ ਕੀਤਾ, ਠੀਕ ਹੈ। ਲੋਕ ਪੁੱਛਦੇ ਨੇ ਤੂੰ ਅਕਾਲੀ ਦਲ ਨੂੰ ਇੰਨੀ ਨਫ਼ਰਤ ਕਿਉਂ ਕਰਦੀ ਹੈ? ਨਫ਼ਰਤ ਕਿਉਂ ਨਾ ਕਰਾਂ, ਠੀਕ ਹੈ। ਜਦੋਂ ਮੈਂ ਮਤਲਬ ਮੇਰਾ ਘਰ ਵਾਲਾ ਗੋਦ ਲਿਆ ਹੋਇਆ ਸੀ, ਮੇਰੀ ਜ਼ਮੀਨ ਖਤਮ ਕਰਾਤੀ। ਮੇਰੇ ਘਰ ਵਾਲੇ ਮਰਨ ਤੋਂ ਬਾਅਦ ਮੇਰਾ ਦੁਬਾਰਾ ਵਿਆਹ ਹੁੰਦਾ, ਉੱਥੇ ਮੇਰਾ ਘਰ ਇਹਨਾਂ ਨੇ ਉਜਾੜਤਾ, ਠੀਕ ਹੈ। ਫਿਰ ਅਕਾਲੀ ਦਲ ਤਾਂ ਉਹ ਹੁੰਦਾ, ਅਸੀਂ ਤਾਂ ਮਤਲਬ ਜਿਹੜੇ ਅਕਾਲੀ ਸੀਗੇ, ਅਕਾਲੀ ਸ਼ਬਦ ਸੀਗਾ ਜਿਹੜਾ ਅਕਾਲੀ ਕਿਸੇ ਨਾਲ ਜੁੜਿਆ ਹੁੰਦਾ ਸੀਗਾ, ਅਸੀਂ ਉਹ ਲੋਕ ਸੀਗੇ ਜਿਹੜੇ ਮਤਲਬ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ, ਪੰਜਾਬ ਦੀਆਂ ਧੀਆਂ ਭੈਣਾਂ ਨੂੰ ਅਬਦਾਲੀ ਵਰਗਿਆਂ ਕੋਲੋਂ ਛੁਡਾ ਕੇ ਉਹਨਾਂ ਦੇ ਘਰ ਵਸਾਏ, ਉਹਨਾਂ ਦੇ ਘਰ ਬਿਠਾਈਆਂ। ਇਹ ਤਾਂ ਘਰੋਂ ਚੱਕ ਚੱਕ ਕੇ ਉਜਾੜ ਰਹੇ ਨੇ, ਠੀਕ ਹੈ। ਮੇਰੇ ਵਰਗੀ ਦਾ ਬਾਹਰ ਕੱਢ ਕੇ ਬਾਂਹ ਤੋਂ ਫੜ ਕੇ ਜਿੰਦੇ ਲਾਤੇ ਸੀ ਘਰ, ਠੀਕ ਹੈ। ਇਹ ਅਕਾਲੀ ਅਕਾਲੀ ਕਹਾਉਣ ਦੇ ਲਾਇਕ ਨੇ? ਇਹ ਬਿਲਕੁਲ ਨਹੀਂ ਅਕਾਲੀ ਦਾ। ਇਹ ਡਰਾਮੇ ਕਰਦੇ ਨੇ, ਡਰਾਮੇਬਾਜ਼ੀਆਂ ਕਰਦੇ ਨੇ। ਇਹਨਾਂ ਨੂੰ ਲੋਕਾਂ ਨੇ, ਕਿਸੇ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਹੈਗਾ।
ਤੁਸੀਂ ਕਿਹਾ ਕਿ ਮੇਰੇ ਕੋਲ ਅਜਿਹੀਆਂ ਚੀਜ਼ਾਂ ਪਈਆਂ, ਅਕਾਲੀ ਦਲ ਦੇ ਕਾਲੇ ਚਿੱਠੇ ਫਿਰ ਤੁਸੀਂ ਕਿਉਂ ਨਹੀਂ ਬਾਹਰ ਕੱਢਦੇ?
ਦੇਖੋ, ਜਿਹੜਾ ਮਤਲਬ ਇੱਕ ਬੰਦੇ ਦੀ ਨਾ ਜ਼ਿੰਮੇਵਾਰੀਆਂ ਹੁੰਦੀਆਂ ਨੇ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਮੇਰੇ ਸਿਰ 'ਤੇ ਆਦਮੀ ਨਹੀਂ ਹੈਗਾ, ਮੈਂ ਦੋ ਬੱਚਿਆਂ ਦੀ ਮਾਂ ਹਾਂ, ਠੀਕ ਹੈ। ਬੇਟੀ ਦਾ ਕੀਤਾ ਉੱਥੇ, ਮਤਲਬ ਹਜੇ ਵੀ ਮੇਰੀ ਬੇਟੀ ਨੂੰ ਮੇਰੀ ਲੋੜ ਹੈ, ਠੀਕ ਹੈ। ਜਿਹੜਾ ਬੇਟੇ ਦਾ ਹਜੇ ਮੇਰੇ ਵਿਆਹ ਕਰਨ ਦੇ ਪਿਆ, ਠੀਕ ਹੈ। ਮੇਰੇ ਬਹੁਤ ਜ਼ਿੰਮੇਵਾਰੀਆਂ ਨੇ। ਜਦੋਂ ਕਿਤੇ ਜ਼ਿੰਮੇਵਾਰੀਆਂ ਖਤਮ ਹੋ ਗਈਆਂ ਨਾ, ਇਹ ਇਕੱਲੇ ਇਕੱਲੇ ਲੀਡਰ ਦਾ ਮੈਂ ਸਾਹਮਣੇ ਲੈ ਕੇ ਆਉਂਗੀ ਸਾਰਾ ਕੁਛ। ਇੱਕ ਵਾਰ ਮੈਂ ਪਹਿਲਾਂ ਲੈ ਕੇ ਆਈ ਸੀਗੀ, ਜਦੋਂ ਬਾਦਲ ਸਾਹਿਬ ਇੱਥੇ ਸੰਗਤ ਦਰਸ਼ਨ ਦਰਬਾਰ ਕਰਨ ਆਏ ਸੀਗੇ, ਠੀਕ ਹੈ, ਉਦੋਂ ਲੈ ਕੇ ਆਈ ਸੀਗੀ, ਸਾਡੇ ਜ਼ਿਲ੍ਹੇ ਜਥੇਦਾਰ ਦੀ ਉਹ ਲੈ ਕੇ ਆਈ ਸੀਗੀ। ਹੁਣ ਤਾਂ ਖੈਰ ਉਹ ਮਰ ਗਿਆ, ਪਰ ਜਾਣੀ ਕਿਰਦਾਰ ਇਹਨਾਂ ਲੋਕਾਂ ਦੇ ਤੁਹਾਨੂੰ ਉਹ ਚੀਜ਼ਾਂ ਤੋਂ ਪਤਾ ਲੱਗ ਜਾਣਗੇ। ਉਹ ਬੰਦੇ ਨੇ ਇਹ ਗੱਲ ਕਹੀ ਸੀਗੀ ਵੀ ਔਰਤ ਤਾਂ ਬੰਦੇ ਤੋਂ ਜੋ ਮਰਜ਼ੀ ਕਰਾ ਲਵੇ, ਠੀਕ ਹੈ। ਉਹਨੇ ਖੁਦ ਮੈਨੂੰ ਇਹ ਗੱਲ ਕਹੀ ਸੀਗੀ ਵੀ ਮੈਂ ਸ਼ਬਦ ਹੀ ਨਹੀਂ ਵਰਤਣਾ ਚਾਹੁੰਦੀ, ਉਹ ਸ਼ਬਦ ਹੀ ਨਹੀਂ ਮੈਂ ਵਰਤਣਾ ਚਾਹੁੰਦੀ। ਜਦੋਂ ਮਤਲਬ ਮੈਂ ਕਿਸੇ ਰੌਲੇ ਨੂੰ, ਮੇਰੀ ਨਣਦ ਦੇ ਨਾਲ ਮੇਰਾ ਰੌਲਾ ਸੀਗਾ, ਲੈ ਕੇ ਗਈ ਸੀਗੀ, ਉਹਨੇ ਬਹੁਤ ਘਟੀਆ ਸ਼ਬਦ ਵਰਤੇ ਸੀਗੇ। ਪਰ ਕੋਈ ਗੱਲ ਨਹੀਂ, ਸਮਾਂ ਆਊਗਾ ਕਿਤੇ ਕੋਈ ਕਿਤਾਬ ਲਿਖਾਂਗੇ ਜਾਂ ਕੁਛ ਕਰਾਂਗੇ, ਸਾਰਾ ਕੁਛ ਪੂਰਾ ਬਾਇਓਡਾਟਾ ਦਊਂ। ਪਰ ਮੈਨੂੰ ਤਾਂ ਕੈਮਰੇ 'ਤੇ ਬੋਲਦੀ ਨੂੰ ਵੀ ਸ਼ਰਮ ਆਉਂਦੀ ਹੈ ਵੀ ਉਹਨੇ ਮੈਨੂੰ ਆਹ ਸ਼ਬਦ ਬੋਲੇ ਸੀਗੇ, ਠੀਕ ਹੈ। ਬਹੁਤ ਇਹਨਾਂ ਲੋਕਾਂ ਨੇ ਸਾਡੇ 'ਤੇ ਜ਼ੁਲਮ ਕੀਤਾ, ਬਹੁਤ ਧੀਆਂ ਭੈਣਾਂ 'ਤੇ ਇਹਨਾਂ ਲੋਕਾਂ ਨੇ ਜ਼ੁਲਮ ਕੀਤੇ ਨੇ, ਬਹੁਤ ਨੂੰ ਅਹੁਦੇਦਾਰੀਆਂ ਦੇ ਕੇ ਉਹਨਾਂ ਦੇ ਜ਼ੁਲਮ ਕੀਤੇ ਨੇ। ਅਤੇ ਇਹ ਅਕਾਲੀ ਅਖਵਾਉਣ ਦੇ ਬਿਲਕੁਲ ਲਾਇਕ ਨਹੀਂ ਹੈਗੇ। ਅਕਾਲੀ ਤਾਂ ਉਹ ਹੁੰਦੇ ਨੇ ਜਿਹੜੇ ਕਿਰਦਾਰ ਦੇ ਆਪਦੇ ਮਤਲਬ ਸੁੱਚੇ ਅਤੇ ਸੱਚੇ ਹੋਣ, ਠੀਕ ਹੈ। ਲੋਕ ਇਹ ਜਿੰਨੇ ਮਰਜ਼ੀ ਡਰਾਮੇ ਕਰੀ ਜਾਣ, ਇਹਨਾਂ ਨੇ ਪਤਾ ਕੀ ਕਰਨਾ? ਜਿਵੇਂ ਪਹਿਲਾਂ ਕਹਿੰਦਾ ਸੀਗਾ ਅਕਾਲੀ ਦਲ ਵੀ ਅਸੀਂ BJP ਦਾ ਸਾਥ ਨਹੀਂ ਲਵਾਂਗੇ, ਮੁੜ ਕੇ ਫਿਰ BJP ਨਾਲ ਗੱਠਜੋੜ ਕਰ ਲਿਆ ਸੀਗਾ ਇਹਨਾਂ ਨੇ, ਹੈ ਨਾ। ਹਾਲਾਂਕਿ ਲਾਲ ਕ੍ਰਿਸ਼ਨ ਅਡਵਾਨੀ ਵਰਗਿਆਂ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਹਰਿਮੰਦਰ ਸਾਹਿਬ 'ਤੇ ਅਟੈਕ ਕਰਵਾਇਆ। ਇਹਨਾਂ ਨੂੰ ਇਹਨਾਂ ਨਾਲ ਗੱਠਜੋੜ ਕਰਨਾ ਹੀ ਗਲਤ ਸੀਗਾ ਸੁਖਬੀਰ ਬਾਦਲ ਦਾ, ਠੀਕ ਹੈ। ਹੁਣ ਇਹ ਅਲੱਗ-ਅਲੱਗ ਹੋ ਰਹੇ ਨੇ, ਜਿੱਦਣ ਕਿਤੇ ਇਹਨਾਂ ਨੂੰ ਲੱਗੂਗਾ ਚਾਰ ਸੀਟਾਂ ਮਿਲ ਗਈਆਂ, ਇਹਨਾਂ ਨੇ ਫਿਰ ਗੱਠਜੋੜ ਕਰ ਲੈਣਾ। ਇਹਨਾਂ 'ਤੇ ਬਿਲਕੁਲ ਭਰੋਸਾ ਨਹੀਂ ਕੀਤਾ ਜਾ ਸਕਦਾ ਹੈਗਾ। ਇਹ ਜਿਹੜੇ ਸਿਆਸਤ ਦੇ ਮਤਲਬ ਭੁੱਖੇ ਲੋਕ ਹੁੰਦੇ ਨੇ, ਗੱਦੀਆਂ ਦੇ, ਰਾਜ ਗੱਦੀਆਂ ਦੇ ਭੁੱਖੇ ਲੋਕ ਹੁੰਦੇ ਨੇ, ਉਹਨਾਂ 'ਤੇ ਬਿਲਕੁਲ ਭਰੋਸਾ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।
ਜੀ, ਤੇ ਤੁਸੀਂ ਕਿਹਾ ਕਿ ਵੀ ਮੇਰਾ ਪਰਿਵਾਰ ਹੈ, ਇਸ ਗੱਲ ਕਰਕੇ ਮੈਂ ਹਜੇ ਕੋਈ ਵੀ ਇਹੋ ਜਿਹੀ ਚੀਜ਼ ਬਾਹਰ ਨਹੀਂ ਲੈ ਕੇ ਆ ਸਕਦੀ। ਤੁਹਾਨੂੰ ਲੱਗਦਾ ਫਿਰ ਤਾਂ ਤੁਸੀਂ ਇਹ ਸਿੱਧੀ ਚੇਤਾਵਨੀ ਦਿੰਦੇ ਹੋ ਅਕਾਲੀ ਦਲ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਕਾਲੇ ਚਿੱਠੇ ਜ਼ਰੂਰ ਆਉਣਗੇ ਬਾਹਰ?
ਬਿਲਕੁਲ ਜੀ, ਬਿਲਕੁਲ ਆਉਣਗੇ, ਕਿਉਂਕਿ ਜਿਸ ਦਿਨ ਇਹਨਾਂ ਨੇ ਹੁਣ ਅੰਮ੍ਰਿਤਪਾਲ ਵਾਲਾ ਮਤਲਬ ਉਹ ਕੀਤਾ ਸੀਗਾ, ਉਸ ਦਿਨ ਇੱਕ ਅਕਾਲੀ ਲੀਡਰ ਦਾ ਮੁੰਡਾ ਮੇਰੇ ਨਾਲ ਬਹਿਸ ਰਿਹਾ, ਠੀਕ ਹੈ, ਤੇ ਮੈਂ ਉਹਨੂੰ ਇੱਕੋ ਗੱਲ ਕਹੀ ਵੀ, ਕਹਿੰਦਾ ਤੁਸੀਂ ਵੱਡੇ ਕੱਲ੍ਹ ਦੇ ਕਹਿੰਦਾ ਜੰਮੇ ਹੋਏ ਤੁਸੀਂ ਪੰਥਕ ਬਣ ਗਏ। ਮੈਂ ਕਿਹਾ ਬਾਈ ਜੀ, ਪੰਥਕ ਤਾਂ ਮੈਂ 1990 ਦੇ ਵਿੱਚ ਅੰਮ੍ਰਿਤ ਛਕ ਲਿਆ ਸੀਗਾ, ਠੀਕ ਹੈ। ਬਾਅਦ ਦੇ ਵਿੱਚ ਜਦੋਂ ਮੇਰੇ ਬੇਟਾ ਹੋਇਆ, ਡਾਕਟਰਾਂ ਨੇ ਮਤਲਬ ਮੇਰਾ ਗਾਤਰਾ ਉਦੋਂ ਕੱਢਤਾ ਸੀਗਾ, ਮੁੜ ਕੇ ਹਜੇ ਤੱਕ ਪਾਇਆ ਨਹੀਂ, ਪਰ ਸਿਧਾਂਤਾਂ 'ਤੇ ਉਸਿਆਂ 'ਤੇ ਖੜ੍ਹੇ ਹਾਂ, ਠੀਕ ਹੈ, ਸਿਧਾਂਤਾਂ 'ਤੇ ਉਸਿਆਂ 'ਤੇ ਅੱਜ ਤੱਕ ਖੜ੍ਹੇ ਹਾਂ, ਠੀਕ ਹੈ। ਸੰਸਾਰਿਕ ਜੀਵ ਹੈ, ਕਿਤੇ ਨਾ ਕਿਤੇ ਕੋਈ ਗਲਤੀ ਕੀਤੀ ਹੋਊ, ਪਰ ਗਾਤਰਾ ਪਾ ਕੇ ਨਹੀਂ ਗਲਤੀ ਕੀਤੀ ਹੈਗੀ। ਗਾਤਰਾ ਪਾ ਕੇ ਕੋਈ ਗਲਤੀ ਨਹੀਂ ਕੀਤੀ ਹੈਗੀ ਵੀ ਹਾਂ ਗਾਤਰਾ ਪਾ ਕੇ ਕੋਈ ਮੇਰੀ ਮਤਲਬ ਗਲਤੀ ਇਹ ਸਾਹਮਣੇ ਲੈ ਕੇ ਆਉਣ। ਮੈਂ ਮੁੰਡੇ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਪੰਥਕ ਕੱਲ੍ਹ ਵੀ ਸੀ, ਪੰਥਕ ਅੱਜ ਵੀ ਹੈ, ਠੀਕ ਹੈ, ਤੇ ਪਰ ਮੈਂ ਲੁਟੇਰੀ ਨਹੀਂ ਹੈਗੀ, ਠੀਕ ਹੈ, ਨਾ ਮੈਂ ਮੰਗਤੀ ਹਾਂ ਵੀ ਕਿਸ ਤੋਂ ਮੈਂ ਪੈਸਾ ਮੰਗਦੀ ਹਾਂ, ਠੀਕ ਹੈ। ਸਭ ਪਤਾ ਮੈਨੂੰ ਕਿਹਨੂੰ ਕਿਹਨੂੰ ਕਿੰਨਾ ਕਿੰਨਾ ਫੰਡ ਆਉਂਦਾ, ਕਿਹੜੇ ਲੋਕ ਕਿਵੇਂ ਉਹ ਕਰਦੇ ਨੇ। ਕੱਲੇ ਕੱਲੇ ਦਾ ਕਾਲਾ ਚਿੱਠਾ ਖੋਲੂੰਗੀ। ਨੌਕਰੀਆਂ ਬਦਲ ਨੌਕਰੀ ਮੈਂ ਇਹਨਾਂ ਕੋਲੋਂ ਮਤਲਬ ਨੌਕਰੀਆਂ ਵਾਸਤੇ ਜਿਹੜੀ ਵੀ ਬੀਬੀ ਜਾਂਦੀ ਹੈ, ਮੈਂ ਬਹੁਤ ਦੀ ਦੇਖੀ ਹੈ, ਬਹੁਤ ਜ਼ਿਆਦਾ ਦੇਖੀ ਹੈ, ਉਹਨੂੰ ਇੱਕੋ ਚੀਜ਼ ਕਹਿੰਦੇ ਨੇ ਵੀ ਜਿਹੜੀਆਂ ਮਤਲਬ ਇਹਨਾਂ ਕੋਲ ਜਿਹੜੀ ਵੀ ਔਰਤ ਚੱਲ ਜਾਂਦੀ ਆ, ਕੋਈ ਮੇਰੇ ਖਿਆਲ ਨਾਲ ਤਾਂ ਮਤਲਬ ਬਹੁਤ ਘੱਟ ਬੀਬੀਆਂ ਹੋਣਗੀਆਂ ਜਿਹੜੀਆਂ ਮੇਰੇ ਵਾਂਗੂ ਲੜ ਭਿੜ ਕੇ ਉੱਥੋਂ ਵਾਪਸ ਆ ਗਈਆਂ ਹੋਣਗੀਆਂ, ਨਹੀਂ ਇਹਨਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ।